ਰਾਸ਼ਟਰੀ ਪੱਧਰ ਤੇ aamaadmiparty ਦੇ ਵਾਸਤੇ ਬੜੀ ਖੁਸ਼ੀ ਦਾ ਦਿਨ ਸੀ। ਕੁਝ ਦਿਨਾਂ ਪਹਿਲਾਂ ਇਹ ਖਬਰ ਸਾਹਮਣੇ ਆਉਂਦੀ ਹੈ ਔਰ ਇਸੇ ਖਬਰ ਦੇ ਨਾਲ-ਨਾਲ ਚਰਚਾ ਛਿੜ ਜਾਂਦੀ ਹੈ ਕਿ arvindkejriwal ਜਿਹੜੇ ਨੇ ਹੁਣ aamaadmiparty ਦਾ ਸੰਚਾਲਨ ਜੇਲ੍ਹੋਂ ਬਾਹਰ ਆ ਕੇ ਕਰਨਗੇ, ਜਿਵੇਂ ਹੋਣਾ ਚਾਹੀਦਾ। ਪਾਰਟੀ ਬੜੀ ਖੁਸ਼ ਸੀ, ਉਦੋਂ ਤੋਂ ਬੜੀ ਖੁਸ਼ ਹੈ। ਹੁਣ ਲੰਘੇ ਦਿਨ ਤੋਂ ਇਹ ਖਬਰ ਸਾਹਮਣੇ ਆਈ ਕਿ arvindkejriwal ਅਸਤੀਫਾ ਦੇ ਦੇਣਗੇ ਔਰ ਉਸੇ ਚਰਚਾ ਨੂੰ ਲੈ ਕੇ ਹੁਣ ਵਿਵਾਦ ਵੀ ਬਣਿਆ ਹੋਇਆ। aamaadmiparty ਦੇ ਲੀਡਰ ਹਾਲਾਂਕਿ ਇਸ ਮਾਮਲੇ ਦੇ ਉੱਤੇ ਬੇਹੱਦ ਖੁਸ਼ ਨੇ, arvindkejriwal ਨੂੰ ਲੈ ਕੇ ਬੜੇ-ਬੜੇ ਬਿਆਨ ਦਿੱਤੇ ਜਾ ਰਹੇ ਨੇ, ਪਰ ਮਾਲਵਿੰਦਰ ਮਾਲੀ ਸੀਨੀਅਰ ਪੱਤਰਕਾਰ ਨੇ, ਉਹਨਾਂ ਨੇ ਕੁਝ ਇਤਰਾਜ਼ ਖੜੇ ਕੀਤੇ ਨੇ ਔਰ aamaadmiparty ਦੇ ਉੱਤੇ ਸੀਨੀਅਰ ਲੀਡਰਸ਼ਿਪ ਦੇ ਉੱਤੇ ਕੁਝ ਇਤਰਾਜ਼ ਖੜੇ ਕੀਤੇ ਨੇ। ਉਹ ਕਹਿੰਦੇ ਨੇ ਕਿ ਜ਼ਮਾਨਤ ਮਿਲ ਜਾਣਾ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਇਲਜ਼ਾਮਾਂ ਤੋਂ ਰਹਿਤ ਹੋ ਗਏ ਆ। ਮਾਲਵਿੰਦਰ ਮਾਲੀ ਦਾ ਕਹਿਣਾ ਆ ਕਿ ਜ਼ਮਾਨਤ ਮਿਲਣਾ ਇਲਜ਼ਾਮਾਂ ਤੋਂ ਸਾਨੂੰ ਰਹਿਤ ਨਹੀਂ ਕਰਦਾ, ਜ਼ਮਾਨਤ ਮਿਲਣਾ ਕੁਝ ਹੋਰ ਹੁੰਦਾ, ਉਹ ਕਾਨੂੰਨੀ ਪ੍ਰਕਿਰਿਆ ਹੁੰਦੀ ਹੈ। ਉਹ ਕਹਿੰਦੇ ਨੇ ਕਿ ਜ਼ਮਾਨਤ ਤਾਂ ਬਿਕਰਮ ਸਿੰਘ ਮਜੀਠੀਆ ਨੂੰ ਵੀ ਮਿਲੀ ਸੀ, ਜ਼ਮਾਨਤ ਤਾਂ ਸੁਖਪਾਲ ਸਿੰਘ ਖਹਿਰਾ ਨੂੰ ਵੀ ਮਿਲੀ ਸੀ ਤੇ ਜ਼ਮਾਨਤ ਹੁਣ arvindkejriwal ਨੂੰ ਵੀ ਮਿਲੀ ਹੈ। ਕੀ aamaadmiparty ਦੇ ਸੀਨੀਅਰ ਲੀਡਰ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਜਿਵੇਂ arvindkejriwal ਬੇਗੁਨਾਹ ਨੇ, ਉਸੇ ਤਰ੍ਹਾਂ ਬਿਕਰਮ ਮਜੀਠੀਆ ਜਾਂ ਸੁਖਪਾਲ ਖਹਿਰਾ ਵੀ ਬੇਗੁਨਾਹ ਨੇ? ਹਾਲਾਂਕਿ ਉਹ ਮਾਮਲੇ ਕਾਨੂੰਨੀ ਪੱਧਰ ਦੇ ਉੱਤੇ ਚੱਲਦੇ ਪਏ ਨੇ, ਉਹਨਾਂ ਦੇ ਉੱਤੇ ਸਿੱਧੀ ਕੋਈ ਟਿੱਪਣੀ ਕਰਨਾ ਲਾਜ਼ਮੀ ਨਹੀਂ ਹੋਵੇਗਾ, ਪਰ ਪਾਰਟੀ ਪੱਧਰ ਦੇ ਉੱਤੇ ਬੜੀ ਵਾਰ ਸਵਾਲ ਖੜੇ ਕੀਤੇ ਗਏ ਨੇ, ਭਾਵੇਂ ਉਹ ਬਿਕਰਮ ਸਿੰਘ ਮਜੀਠੀਆ ਹੋਣ ਉਹਨਾਂ ਤੇ ਕੀਤੇ ਗਏ, ਸੁਖਪਾਲ ਖਹਿਰਾ ਤੇ ਕੀਤੇ ਗਏ, ਉਹਨਾਂ ਨੂੰ ਬੜੀ ਵਾਰ ਗੁਨਾਹਗਾਰ ਦੱਸਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਜ਼ਮਾਨਤ ਤੇ ਬਾਹਰ ਆ ਗਏ ਸੀਗੇ। ਪਰ ਦੂਜੇ ਪਾਸੇ ਹੁਣ arvindkejriwal ਵੀ ਜਿਵੇਂ ਜ਼ਮਾਨਤ ਤੇ ਬਾਹਰ ਆਏ ਤੇ ਮਾਲਵਿੰਦਰ ਮਾਲੀ ਸਵਾਲ ਖੜਾ ਕਰ ਰਹੇ ਹੈ ਕਿ ਕੀ ਜਿਵੇਂ arvindkejriwal ਜ਼ਮਾਨਤ ਤੇ ਆਏ ਨੇ ਬਾਹਰ ਤੇ ਉਹਨਾਂ ਦੇ ਉੱਤੇ ਲੱਗੇ ਸਾਰੇ ਇਲਜ਼ਾਮ ਖਤਮ ਖਾਰਜ ਕਰ ਦੇਣੇ ਚਾਹੀਦੇ, ਤੇ ਉਸੇ ਤਰ੍ਹਾਂ ਕੀ ਬਿਕਰਮ ਮਜੀਠੀਆ ਤੇ ਖਹਿਰਾ ਤੇ ਵੀ ਜਿਹੜੇ ਇਲਜ਼ਾਮ aamaadmiparty ਦੀ ਸਰਕਾਰ ਜਾਂ aamaadmiparty ਦੇ ਲੀਡਰ ਲਾਉਂਦੇ ਨੇ ਉਹ ਜ਼ਮਾਨਤ ਦੇ ਬਾਅਦ ਖਾਰਜ ਕਰ ਦੇਣਗੇ ਜਾਂ ਜ਼ਮਾਨਤ ਦੇ ਬਾਅਦ ਉਹ ਇਲਜ਼ਾਮ ਖਾਰਜ ਕਰ ਦੇਣੇ ਚਾਹੀਦੇ ਸੀ? ਸਵਾਲ ਤਾਂ ਵਾਜਬ ਬਣਦਾ। ਨਾਲੇ ਸਵਾਲ ਚੁੱਕਿਆ ਗਿਆ ਕਿ CM ਦੀ ਕੁਰਸੀ ਕਿਉਂ ਛੱਡੀ ਜਾ ਰਹੀ ਹੈ, ਜਿਹੜੇ arvindkejriwal ਇਹ ਦਾਅਵਾ ਕਰ ਰਹੇ ਸੀ ਕਿ ਜੇਲ੍ਹ ਦੇ ਅੰਦਰੋਂ ਉਹ ਆਪਣਾ ਸੀਐਮਸ਼ਿਪ ਹੋਲਡ ਕਰਨਗੇ, ਦਿੱਲੀ ਦੀ ਸਰਕਾਰ ਚਲਾਉਣਗੇ, ਉਹ ਹੁਣ ਜੇਲ੍ਹੋਂ ਬਾਹਰ ਆ ਕੇ ਕੁਰਸੀ ਕਿਉਂ ਛੱਡਦੇ ਪਏ ਨੇ? ਇਹ ਸਵਾਲ ਮਾਲਵਿੰਦਰ ਸਿੰਘ ਮਾਲੀ ਸੀਨੀਅਰ ਪੱਤਰਕਾਰ ਖੜਾ ਕਰਦੇ ਪਏ ਆ। ਦੱਸ ਦਈਏ ਕਿ ਲੰਘੇ ਦਿਨੀ ਇਹ ਖਬਰ ਸਾਹਮਣੇ ਆਈ ਸੀ, arvindkejriwal ਨੇ ਐਲਾਨ ਕਰ ਦਿੱਤਾ ਸੀ ਹਰਿਆਣੇ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਹੁੰਦਿਆਂ ਹੋਇਆਂ ਕਿ ਉਹ ਆਪਣੀ ਸੀਐਮਸ਼ਿਪ ਤੋਂ ਅਸਤੀਫਾ ਦੇ ਦੇਣਗੇ। 2 ਦਿਨਾਂ ਦੇ ਵਿੱਚ ਅਸਤੀਫਾ ਦੇਣ ਦੀ ਗੱਲ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਜੇ ਦਿੱਲੀ ਵਾਲੇ ਚਾਹਣਗੇ ਤਾਂ ਹੀ ਮੈਂ CM ਦੀ ਕੁਰਸੀ ਤੇ ਵਾਪਸ ਆਵਾਂਗਾ ਜਾਂ CM ਦੀ ਕੁਰਸੀ ਸਾਂਭਾਂਗਾ। 2 ਦਿਨਾਂ ਦੇ ਵਿੱਚ ਅਸਤੀਫੇ ਦੀ ਜਿਹੜੀ ਉਹ ਗੱਲ ਕਰ ਦਿੱਤੀ ਗਈ ਸੀ। ਇਸ ਮਾਮਲੇ ਨੂੰ ਲੈ ਕੇ ਸੀਨੀਅਰ ਪੱਤਰਕਾਰ ਮਾਲਵਿੰਦਰ ਸਿੰਘ ਮਾਲੀ ਨੇ ਸਵਾਲ ਖੜੇ ਕੀਤੇ। ਤੁਸੀਂ ਇਹਨਾਂ ਸਵਾਲਾਂ ਦੇ ਨਾਲ ਸਹਿਮਤੀ ਰੱਖਦੇ ਹੋ ਜਾਂ ਨਹੀਂ, ਜਾਂ ਮਾਲਵਿੰਦਰ ਸਿੰਘ ਮਾਲੀ ਦੇ ਇਹਨਾਂ ਵਿਚਾਰਾਂ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ। ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।